ਬਿਲਕੁਲ ਬਾਈ ਜਗਬੀਰ ਕੋਲੇ ਬੈਠੇ ਆ, ਪਿੰਡ ਭੁੱਲਰ ਚ, ਜ਼ਿਲ੍ਹਾ ਮੁਕਤਸਰ ਸਾਹਿਬ, ਉਦੇ ਸਟੱਡ ਫਾਰਮ ਤੇ। ਤੇ ਬਾਈ ਕੋਲੇ ਘੋੜਾ, ਤੇ ਜਿਹੜੇ ਘੋੜੇ ਨੇ ਦੋਸਤੋ ਰਿਜ਼ਲਟ ਪੈਦਾ ਕਰਤੇ ਨਾ, ਉਹ ਜਮਾ ਸਿਰੇ ਹੀ ਲਾਇਆ ਪਿਆ। ਬਾਈ ਜਗਬੀਰ, ਸਵਾਗਤ ਆ ਬਹੁਤ ਬਹੁਤ।
ਤੁਹਾਡਾ ਵੀ ਬਹੁਤ ਬਹੁਤ ਸਵਾਗਤ ਜੀ।
ਸਾਰੇ ਭਰਾਵਾਂ ਦਾ ਜੀ ਬਹੁਤ ਬਹੁਤ ਸਵਾਗਤ ਆ। ਤੇ ਦੋਸਤੋ ਵਿਆਹ ਜਿੰਨਾ ਇਕੱਠ ਹੋਇਆ ਪਿਆ ਅੱਜ ਬਾਈ ਜਗਬੀਰ ਦੇ ਘਰੇ। ਤੇ ਜੇ ਜਗਬੀਰ ਬਾਈ ਗੱਲ ਕਰੀਏ ਘੋੜਿਆਂ ਦੀ, ਤਾਂ ਆਪਣੇ ਕੋਲੇ ਦੋ ਘੋੜੇ ਨੇ, ਇੱਕ ਮਾਰਵਾੜੀ ਇੱਕ ਨੁਕਰਾ।
ਹਾਂਜੀ।
ਤੇ ਜਿਹੜਾ ਬਾਈ ਨੁਕਰਾ ਹੈ ਹਨਾ?
ਹਾਂਜੀ ਹਾਂਜੀ।
ਨੁਕਰੇ ਦਾ ਬਾਈ ਕੀ ਨਾਂ ਰੱਖਿਆ?
ਉਹਦਾ ਨਾਂ ਜੈਵੀ ਹੈ ਜੀ।
ਜੈਬੀ, ਜੈਬੀ ਨਾਂ ਰੱਖਿਆ ਬਾਈ। ਤੇ ਕਿੰਨੇ ਕਿੰਨੇ ਟਾਈਮ ਦਾ ਹੋ ਗਿਆ ਵੱਡੇ ਭਾਈ?
ਹਾਂ, ਜੈਵੀ ਹੈ ਜੀ। ਇਹ ਬਈ ਦੋ ਦੰਦ ਲੱਗ ਗਿਆ ਜੀ।
ਦੋ ਦੰਦ ਲੱਗ ਗਿਆ, ਸਹੀ।
ਹਾਂਜੀ, ਦੋ ਦੰਦ ਲੱਗ ਗਿਆ, 68 ਇੰਚ ਹਾਈਟ ਕਰ ਗਿਆ ਜੀ।
ਠੀਕ ਆ ਬਾਈ, 68 ਇੰਚ ਹਾਈਟ ਕਰ ਗਿਆ, ਹਾਲੇ ਦੋ ਦੰਦ ਹੀ ਆ।
ਹਾਂਜੀ ਹਾਂਜੀ, ਦੋ ਦੰਦ ਹੀ ਹੈ ਜੀ।
ਹਲੇ ਹੋਰ ਵੀ ਕਰ ਜਾਣੀ ਬਾਈ ਥੋੜੀ ਘਣੀ ਹਨਾ।
ਹਾਂ, ਕਰ ਜੂਗਾ, ਕਰ ਜੂਗਾ ਬਈ ਹਜੇ।
ਤੇ ਇਹਨੂੰ ਸ਼ੋਅ ਸ਼ੂ ਦਿਖਾਇਆ ਸੀ ਬਾਈ ਕੋਈ?
ਨਹੀਂ, ਸ਼ੋਅ ਨਹੀਂ ਜੀ, ਘਰੋਂ ਹੀ ਨਹੀਂ ਕੱਢਿਆ, ਪਹਿਲੀ ਵਾਰ, ਪਹਿਲੀ ਵੀਡੀਓ ਹੈ ਜੀ ਇਹਦੀ।
ਵੀਡੀਓ ਵੀ ਪਹਿਲੀ ਆ।
ਪਹਿਲੀ ਵੀਡੀਓ ਹੈ ਜੀ। ਇਹਦੇ ਕਰਕੇ ਤਾਂ ਹਾਂ, ਪਹਿਲੇ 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 ਗੇੜੇ ਜੀ।
ਪਹਿਲੇ ਕਿਹੜੀ ਆਇਆ ਕੈਮਰੇ ਮੂਹਰੇ। ਘੋੜੇ ਬਾਈ ਦੋਨੇ ਹੀ ਪਹਿਲੇ ਗੇੜੇ ਆਉਣ ਲੱਗਿਆ।
ਪਹਿਲੇ ਗੇੜੇ ਜੀ ਦੋਵੇਂ ਵਿਖਾਈ ਹੋਣਾ ਜੀ, ਫਿਰ ਛੱਡਣ ਜਾਨੀ ਸਟਾਰਟ ਹੀ ਆਪਾਂ ਹੁਣ ਕਰਨਾ ਜੀ।
ਠੀਕ ਆ ਬਾਈ। ਸਹੀ ਮਾਇਨੇ ਚ ਹੁਣ ਸਟਾਰਟ ਕਰ।
ਹੁਣ ਸਟਾਰਟ ਕਰਨੇ। ਹਾਂਜੀ,
ਪਹਿਲਾਂ ਮਤਲਬ ਬਾਈ ਕੁਝ ਘੋੜੀਆਂ ਤੇ ਪਹਿਲਾਂ ਹੀ ਛੱਡ ਕੇ ਰੱਖਤਾ ਸੀ ਵੀ ਜਿਹੜੇ, ਹਾਂ, ਰਿਜ਼ਲਟ ਵਗੈਰਾ ਵੀ ਚਲੋ ਆ ਜਾਣ ਰਿਜ਼ਲਟਾਂ ਵਾਲੀਆਂ ਤੇ।
ਬਹੁਤ ਘੱਟ ਜੀ, ਬਹੁਤ ਘੱਟ ਛੱਡਿਆ ਆਪਾਂ। ਹਾਂਜੀ ਹਾਂਜੀ, ਪਹਿਲਾਂ ਆਪਾਂ ਛੱਡਿਆ ਸੀਗਾ ਪੰਜ ਘੋੜੀਆਂ ਦੇ ਜੀ, ਉਹਨਾਂ ਦੇ ਰਿਜ਼ਲਟ ਆ ਗਏ ਜੀ।
ਹੂੰ ਹੂੰ ਹਾਂ, ਹਾਂਜੀ ਹਾਂਜੀ।
ਦੂਜਾ ਛੱਡਿਆ ਸੀ ਆਪਾਂ ਤਿੰਨਾਂ ਦੇ ਜੀ, ਕੰਟੇ ਵਾਲਾ, ਉਹ ਵੀ ਤਿੰਨੇ ਸੂਪੀਆਂ ਜੀ। ਹੁਣ ਯਾਨੀ ਕਿ ਹੁਣ ਸਟਾਰਟ ਕਰਾਂਗੇ ਜੀ।
ਹੂੰ
ਪਹਿਲਾਂ ਮੈਂ ਕਿਹਾ ਜੀ ਰਿਜ਼ਲਟ ਲੈ ਲਈਏ ਆਪਾਂ।
ਹੂੰ ਊਂ ਦੋਸਤੋ ਆਪਾਂ ਕਹੀ ਜਾਂਦੇ ਆਏ ਵੀ ਘੋੜਾ ਲਾਂਚ ਕਰਤਾ, ਘੋੜਾ ਸਹੀ ਲਾਂਚਿੰਗ ਤਾਂ ਆਹ ਆ ਗਈ ਹਨਾ ਬਾਈ।
ਹਾਂਜੀ ਹਾਂਜੀ, ਪਹਿਲਾਂ ਰਿਜ਼ਲਟ ਆ ਗਏ ਨਾ ਜੀ, ਉਹ ਤੋਂ ਬਾਅਦ ਜੀ।
ਸਹੀ ਸਹੀ ਲਾਂਚਿੰਗ ਤਾਂ ਇਹ ਆ ਵੀ ਜਦੋਂ ਰਿਜ਼ਲਟ ਆ ਗਿਆ, ਪਹਿਲਾਂ ਬਾਈਆਂ ਨੇ ਥੋੜੀਆਂ ਜਿਹੀਆਂ ਘੋੜੀਆਂ ਤੇ ਛੱਡਿਆ, ਰਿਜ਼ਲਟ ਲਿਆ ਕੇ ਫਿਰ ਪ੍ਰੋਪਰ ਅੱਗੇ ਵਧਾਇਆ ਹਨਾ, ਸਟੈਪ ਬਾਏ ਸਟੈਪ ਕੰਮ।
ਹਾਂਜੀ, ਇੱਕ ਇਹਦੀਆਂ ਜਿਹੜੀਆਂ ਬੇਤਾਬ ਵਾਲਾ ਜੀ, ਇਹਦੀਆਂ ਵੀ ਪੰਜੇ ਵਛੇਰੀਆਂ ਹੀ ਆਈਆਂ ਜੀ, ਤੇ ਕੰਟੇ ਵਾਲੇ ਦੀਆਂ ਵੀ ਤਿੰਨੇ ਵਛੇਰੀਆਂ ਹੀ ਆਈਆਂ ਜੀ।
ਤੇ ਇਹ ਹਾਂਜੀ
ਵਛੇਰਾ ਹਜੇ ਦੋਵਾਂ ਦੇ ਨਹੀਂ ਆਇਆ ਜੀ।
ਠੀਕ ਆ। ਆਹ ਬਾਈ ਰਕਾੜੇ ਤੁਰਿਆ ਪਿਆ ਹਨਾ, ਲੈ ਦੋਨੇ ਘੋੜਿਆਂ ਨੇ ਬਛੇਰੀਆਂ ਬਾਈ।
ਹਾਂ, ਦੋਨਾਂ ਦੇ ਵਛੇਰੀਆਂ ਹੀ ਆਈਆਂ ਜੀ।
ਤੇ ਇਹਦਾ ਬਾਈ ਜਿਹੜਾ ਨੁਕਰਾ ਹੈਗਾ ਜੈਬੀ, ਇਹਦਾ ਬਾਪ ਬੇਤਾਬ ਆ।
ਹਾਂਜੀ, ਬੇਤਾਬ, ਬੇਤਾਬ ਜੀ।
ਕਿਹੜਾ ਬੇਤਾਬ? ਜਸਪਾਲ ਅੰਕਲ ਵਾਲਾ ਬਾਈ?
ਹਾਂ, ਅੰਕਲ ਜਸਪਾਲ ਵਾਲਾ ਜੀ। ਤੇ ਜਿਹੜੀ ਇਹਦੀ ਮਾਂ ਜੀ, ਉਹ ਹੈਗੀ ਸਾਲੀ ਵਾਲੇ ਘੋੜੇ ਦੀ।
ਠੀਕ ਹੈ। ਇਹ ਮਾਂ ਇਹਦੀ ਸਾਲੀ ਵਾਲੇ ਘੋੜੇ ਦੀ ਆ।
ਹਾਂ, ਉਹ ਬਾਈ ਗੋਲੇ ਦੇ ਘਰੇ ਹੈ ਜੀ।
ਠੀਕ ਹੈ ਬਾਈ, ਉਹ ਬਾਈ ਗੋਲੇ ਦੇ ਘਰੇ ਆ।
ਹਾਂਜੀ ਹਾਂਜੀ,
ਤੇ ਆਪਣਾ ਬਾਕੀ ਬਾਈ ਬੇਤਾਬ ਦੇ ਵੀ ਜਿਵੇਂ ਬੱਚੇ ਬਹੁਤ ਚੰਗੇ ਰਿਜ਼ਲਟ ਜਿੰਨੇ ਕੁ ਆਏ ਨੇ ਹਨਾ।
ਹਾਂ, ਸਾਰੇ ਟੌਪ ਹੀ ਆਏ ਆ ਜੀ, ਟੌਪ ਹੀ ਆਏ, ਸਾਰੇ ਚੰਗੇ ਹੀ ਆਏ ਜੀ।
ਤੇ ਬਾਕੀ ਬੇਤਾਬ ਦੋਸਤੋ ਤੁਸੀਂ ਜਾਣਦੇ ਹੋ ਸਾਰੇ ਕਿੱਡੇ ਚੰਗੇ ਰੇਟਾਂ ਤੇ ਬਾਈ, ਕਾਫੀ ਰੇਟ ਤੇ ਵਿਕ ਗਿਆ ਸੀਗਾ।
ਹਾਂਜੀ ਹਾਂਜੀ
ਤੇ ਬਾਕੀ ਹਾਈਟ ਹੂਈਟ ਵੀ ਬਹੁਤ ਖਾਸੀ ਲੈ ਗਿਆ।
ਹਾਂਜੀ।
ਤੇ ਬੜੇ ਭਾਈ ਮੰਨ ਕੇ ਚਲੋ ਇਹਦਾ ਊਂ ਕੰਨ ਕੁੰਨ ਦੀ ਖੂਬਸੂਰਤੀ ਤਾਂ ਹੈਗੀ ਆ ਹਨਾ, ਦੇਖਣ ਨੂੰ ਜਦੋਂ ਪਤਾ ਲੱਗਦਾ, ਪਰ ਉਹ ਕੰਨ 'ਚ ਕੀ ਪ੍ਰੋਬਲਮ ਆ ਗਈ ਸੀ ਇਹਦੇ?
ਇਹਦਾ ਨਾ ਜੀ, ਇਹ ਨਾ ਜਦੋਂ ਮੰਨ ਲਓ ਨਿੱਕੇ ਸੀਗੇ ਜੀ, ਵਛੇਰਾ ਸੀਗਾ ਜੀ, ਤੇ ਉਹਨਾਂ ਕੈਬਨਾਂ ਦੇ ਵਿੱਚ ਤਾੜੇ ਹੋਏ ਸੀਗੇ ਜੀ।
ਹੂੰ
ਜਿਹੜਾ ਇੱਕ ਹੋਰ ਆਪਣੇ ਕੋਲ ਘੋੜਾ ਹੁੰਦਾ ਸੀ ਵੱਡਾ ਜੀ, ਇਹ ਨਾ ਲੜਦੇ ਲੜਦੇ ਨੇ ਉਹਨੇ ਮੰਨ ਕੇ ਚਲੋ ਜੀ ਇਹਦਾ ਕੰਨ ਪਾੜਤਾ ਸੀਗਾ।
ਹੂੰ
ਉਹ ਤੋਂ ਬਾਅਦ ਇਹਦੇ ਸਟਿਚ ਲੱਗੇ, ਜਦੋਂ ਟਾਂਕੇ ਲੱਗੇ ਜੀ, ਉਹ ਉੱਥੋਂ ਐਂ ਡਿੱਗ ਪਿਆ ਜੀ।
ਅੱਛਾ ਬਾਈ, ਉਹ ਦੂਜਾ ਕੰਨ ਉਹਦੇ ਨਾਲੋਂ ਮਤਲਬ ਨੀਵਾਂ ਹੋ ਗਿਆ, ਥੋੜਾ ਜਿਹਾ ਡਿੱਗ ਪਿਆ ਹਨਾ।
ਹਾਂਜੀ, ਐਂ ਡਿੱਗ ਪਿਆ ਜੀ। ਹਾਂਜੀ ਹਾਂਜੀ,
ਤੇ ਇਹ ਦੋਸਤੋ ਹਾਂਜੀ, ਇਹ ਗੱਲ ਤੁਹਾਨੂੰ ਦੋਸਤੋ ਦੱਸਣ ਦਾ ਇਹੀ ਕਾਰਨ ਆ ਕਿਉਂਕਿ ਆਪਾਂ ਤੁਹਾਨੂੰ ਸਟਾਰਟਿੰਗ 'ਚ ਫੋਟੋ ਲਾ ਕੇ ਤਾਂ ਹੀ ਦਿਖਾਈ ਆ ਵੀ ਇਹ ਘੋੜੇ ਦੇ ਜਿਹੜੀ ਜੇ ਮੈਨੂੰ ਇਹਦੀ ਕੋਈ ਖਾਸੀਅਤ ਲੱਗੀ ਨਾ, ਤਾਂ ਉਹ ਇਹ ਘੋੜੇ ਦੀ ਇਹ ਲੱਗੀ ਵੀ ਇਹਦੇ ਬੱਚਿਆਂ ਦੇ ਜਿਹੜੇ ਕੰਨ ਆਏ ਆ ਨਾ, ਆਪ ਦਾ ਕੰਨ ਬੇਸ਼ੱਕ ਕੋਈ ਗੱਲ ਨਹੀਂ ਐਕਸੀਡੈਂਟਲੀ ਟੁੱਟ ਗਿਆ, ਪਰ ਬੱਚਿਆਂ 'ਚ ਨੇ ਬਈ ਉਹ ਕਮੀਆਂ ਪੂਰੀਆਂ ਕਰੀ ਜਾਂਦਾ ਇਹ, ਹਨਾ।
ਬੱਚੇ ਬਹੁਤ ਸੋਹਣੇ ਆਏ, ਬੱਚੇ ਜਮਾਂ ਗੁੱਡੀਆਂ ਵਾਲੇ ਆਏ ਜੀ। ਹਾਂ, ਰਿਕਾਰਡ ਹੀ ਤੋੜਤੇ ਜੀ। ਹਾਂਜੀ ਹਾਂਜੀ,
ਤੇ ਬੱਚੇ ਬਾਈ ਜਿਹੜੇ ਨੁਕਰੇ ਤੇ ਆਏ ਨੇ ਪੰਜ ਬੱਚੇ, ਵਧੀਆ ਸਪੌਟਲੈਸ ਆਏ ਨੇ ਬਈ।
ਜਮਾਂ ਸਪੌਟਲੈਸ ਆਇਆ ਜੀ। ਇੱਕ ਇਹਦੀ ਬੱਚੀ ਜਿਹੜੀ ਪਹਿਲੀ ਬੱਚੀ ਆਈ ਸੀ ਆਪਣੇ ਪਿੰਡ ਹੀ ਘੋੜੀ ਸੂਈ ਸੀ ਜੀ, ਉਹ ਆਪਾਂ ਖਰੀਦ ਲਈ ਸੀਗੀ ਜੀ, ਆਪਾਂ ਉਹ ਬਾਹਰ ਦਿੱਤੀ ਹੈ ਜੀ।
ਹੂੰ ਹੂੰ
ਉਹ ਧਾਲੀਵਾਲ ਸਾਹਿਬ ਨੇ ਸੌਦਾ ਕਰਵਾਇਆ ਸੀ 4,35,000 ਦੀ ਜੀ, ਪਹਿਲੀ ਬੱਚੀ ਜਿਹੜੀ 3 ਮਹੀਨਿਆਂ ਦੀ, 3 ਮਹੀਨਿਆਂ ਦੀ 4,35,000 ਦੀ ਵਿਕੀ ਹੈ ਜੀ ਉਹਦੀ।
ਅੱਛਾ ਬਈ, ਠੀਕ ਆ ਬਈ। ਪਹਿਲੀ ਬੱਚੀ 3 ਮਹੀਨਿਆਂ ਦੀ ਇੰਨੀ ਮਹਿੰਗੀ ਬਈ। ਹੂੰ। ਤੇ ਦੂਜੇ ਬਾਈ ਰਿਜ਼ਲਟ ਬਾਈ ਸਾਰੇ ਆਪਣੇ ਨੁਕਰੀਆਂ ਤੇ ਸੀਗੇ, ਚੰਮੀਆਂ ਚੁੰਮੀਆਂ ਤੇ ਵੀ ਕਿਤੇ?
ਨਹੀਂ, ਇੱਕ ਚੰਬੀ ਤੇ ਹੈ ਜੀ, ਚਾਰ ਨੌਕਰੀਆਂ ਸੀਗੀਆਂ ਘੋੜੀਆਂ ਜੀ।
ਠੀਕ ਆ ਬਾਈ, ਚੰਬੀ ਤੇ ਵੀ ਬਾਈ ਨੁਕਰੀ ਆ।
ਚੰਬੀ ਦੇ ਨੌਕਰੀ ਬੱਚੀ ਆਈ ਹੈ ਬਹੁਤ ਸੋਹਣੀ ਜੀ।
ਹਾਂ, ਤੇ
ਉਹ ਖੇਮੇ ਖੇੜੇ ਸੂਈਆਂ ਵੀਆਂ ਦੋ ਘੋੜੀਆਂ ਜੀ ਭੂਆ ਕੇ, ਤੇ ਦੋ ਬਸ਼ੇਰੀਆਂ ਆਪਣੇ ਘਰੇ ਆ ਜੀ, ਇੱਕ ਜਿਹੜੀ ਪਿੰਡ ਵਾਲੀ ਉਹ ਸੇਲ ਹੋ ਗਈ ਜੀ।
ਠੀਕ ਆ ਬਾਈ। ਹੂੰ। ਤੇ ਸ਼ੋਅ ਸ਼ੂ ਤਾਂ ਬਾਈ ਦਿਖਾਈ ਨਹੀਂ, DNA ਵਗੈਰਾ ਨਹੀਂ ਕਰਵਾਇਆ ਬਾਈ?
ਨਹੀਂ ਨਹੀਂ, ਸ਼ੋਅ ਨਹੀਂ ਜੀ, ਨਹੀਂ DNA ਨਹੀਂ ਜੀ, ਇਹ ਤਾਂ ਫਿਰ ਬਾਈ ਦੇ ਘਰੇ ਹੀ ਜੰਮਿਆ ਸੀਗਾ ਜੀ, ਬਾਈ ਨੇ ਉੱਥੋਂ ਮਲਾਈ ਸੀ।
ਹੂੰ ਹੂੰ ਬਾਈ ਹਾਂ ਹੈ ਤਾਂ ਤਸੱਲੀ ਵਾਲਾ।
ਹਾਂਜੀ ਹਾਂਜੀ ਹਾਂਜੀ,
ਚਲੋ ਆਏ ਆ ਜੇ ਆਪਾਂ ਕਰਾ ਲੈਣੇ ਕਈ ਵਾਰੀ ਭਰਾਵਾਂ ਨੂੰ ਵੀ ਹਨਾ ਉਹ ਹੋ ਜਾਂਦਾ।
ਹਾਂ ਕਰਾ ਲਾਂਗੇ ਜੀ, ਕੋਈ ਗੱਲ ਨਹੀਂ ਹੋਊਗਾ।
ਬਾਕੀ ਚਲੋ ਆਏ ਆ ਬਾਈ, ਜਾਨਵਰ ਤਾਂ ਕੋਈ ਹੈ ਜਦੋਂ ਆਪਾਂ ਪਿਆਰ ਨਾਲ ਪਾਲ ਲਿਆ, ਹਾਂ ਜਿਹੜਾ ਹੈ ਹੀ ਆਪਣੇ ਘਰ ਦਾ ਜੰਮ ਪਲ, ਉਹਦਾ ਤਾਂ DNA ਇੱਕ ਤਰ੍ਹਾਂ ਦਾ ਕਿ ਨਹੀਂ।
ਹਾਂ ਬਿਲਕੁਲ ਬਿਲਕੁਲ ਜੀ, ਹਾਂਜੀ ਹਾਂਜੀ ਬਿਲਕੁਲ ਬਿਲਕੁਲ ਜੀ। ਆਹ ਘਰ ਵਾਲੀ ਗੱਲ ਹੀ ਹੈ ਜੀ ਉੱਧਰ ਬਾਈ ਦੇ ਵੀ, ਤੇ ਉੱਥੋਂ ਆਪਾਂ ਲਿਆ ਸੀਗੇ ਜੀ ਛੋਟਾ ਬੱਚਾ ਹੀ।
ਤੇ ਹਾਂ ਹਾਂ। ਹੂੰ। ਤੇ ਵੱਡੇ ਭਾਈ ਇਹ ਫਿਰ ਫੀਸ ਕਿੰਨੀ ਤੇ ਚਲਾਓ?
ਫੀਸ 21,000 ਰੁਪਈਆ ਦੋਵਾਂ ਦਾ ਜੀ, 21-21,000 ਦੋਵਾਂ ਦੇ ਰੱਖਿਆ ਜੀ, ਬਿਲਕੁਲ ਨਾਰਮਲ ਫੀਸ ਰੱਖੀ ਹੈ ਜੀ।
ਠੀਕ ਆ। ਇਹ ਹਾਂ ਹਾਂਜੀ ਠੀਕ ਆ ਬਈ। ਫੀਸ ਦੂਜੇ ਦੀ ਵੀ 21 ਆ, ਇਹਦੀ ਨੁਕਰੇ ਦੀ ਤਾਂ 21 ਹੈਗੀ ਹੈਗੀ ਆ ਜੈਬੀ ਦੀ ਤਾਂ ਹਨਾ।
21, ਹਾਂਜੀ ਹਾਂਜੀ, ਕਾਂਟੇ ਵਾਲੇ ਦੀ ਵੀ ਤੇ ਇਹਦੇ ਵੀ। ਹਾਂ, ਕਾਂਟੇ ਵਾਲੇ ਦੀ ਵੀ 21 ਜੀ।
ਹੂੰ। ਕਾਂਟੇ ਵਾਲਾ ਉਹਦਾ ਨਾਂ ਫਿਰ ਕੀ ਰੱਖਿਆ ਉਹ?
ਉਹਦਾ ਨਾਂ ਚੇਤਕ ਹੈ ਜੀ, ਜਿਹੜੀ ਉਹਦੀ ਮਾਂ ਜੀ ਉਹ ਪ੍ਰਭਾਤ ਦੀ ਸੀਗੀ,
ਠੀਕ ਆ ਬਈ, ਮਾਂ ਪ੍ਰਭਾਤ ਦੀ ਸੀ, ਆਪ ਕਾਂਟੇ।
ਤੇ ਆਪ ਇਹ ਕਾਂਟੇ ਦਾ ਜੀ। ਉਹ ਚਾਰ ਦੰਦ ਲੱਗ ਗਿਆ, 64 ਇੰਚ ਹਾਈਟ ਹੈ ਜੀ ਉਹਦੀ,
ਚਾਰ ਦੰਦ ਲੱਗ ਗਿਆ ਬਈ ਤੇ ਹਾਈਟ 64 ਇੰਚ।
64 ਇੰਚ ਹਾਈਟ ਹੈ ਜੀ। ਤਿੰਨ ਬੱਚੇ ਆ ਗਏ ਜੀ ਇਹਦੇ, ਬੱਚੀਆਂ ਹੀ ਆਈਆਂ ਤਿੰਨੇ।
ਹੂੰ। ਠੀਕ ਆ ਬਈ, ਉਹ ਤਿੰਨੇ ਬੱਚੀਆਂ ਆਈਆਂ। ਤੇ ਬੱਚੀਆਂ 'ਚ ਬਈ ਕੀ ਮਾਰਕਿੰਗ ਮੂਰਕਿੰਗ ਕੀ ਆਈ ਆ?
ਹਾਂਜੀ ਹਾਂਜੀ, ਤਿੰਨਾਂ ਦੇ ਹੀ ਪਟੇ ਆਏ ਆ ਜੀ।
ਹੂੰ।
ਇੱਕ ਮਹੂਆ ਕਲਰ ਦੀ ਆਈ ਹੈ ਜੀ, ਇੱਕ ਅਵਲਖ ਆਈ ਹੈ ਜੀ, ਤੇ ਇੱਕ ਤੇਲੀਆ ਕਮੈਤ ਆਈ ਹੈ ਜੀ।
ਠੀਕ ਆ ਬਈ।
ਤਿੰਨ ਪੈਰ ਚਿੱਟੇ, ਮੱਥੇ ਪੂਰਾ ਪ੍ਰੋਪਰ ਪਟਾ ਜੀ, ਪੂਰੇ ਪੂਰੇ ਵਧੀਆ ਪ੍ਰੋਪਰ ਪਟੇ ਜੀ, ਪੂਰੇ ਸੋਹਣੇ ਕੰਨ ਜੀ ਤਿੰਨਾਂ ਦੇ।
ਹੂੰ ਹੂੰ। ਠੀਕ ਆ ਬਈ, ਪਟੇ ਤਿੰਨਾਂ ਦੇ ਪਟੇ ਆ। ਹੂੰ। ਕਿਉਂ ਪਟੇ ਦੋਸਤੋ ਤੁਹਾਡੇ ਵੀ ਫੇਵਰੇਟ ਤੇ ਘੋੜੇ ਪਟੇ ਹੀ ਆਉਂਦੇ ਆ ਹਨਾ ਬੱਚਿਆਂ ਦੇ।
ਹਾਂਜੀ ਹਾਂਜੀ ਹਾਂਜੀ।
ਤੇ ਬਈ ਇਹਨੂੰ ਕਾਂਟੇ ਵਾਲੇ ਨੂੰ ਤਾਂ ਨਹੀਂ ਦਿਖਾਇਆ ਕੋਈ ਸ਼ੋਸ਼ੂ?
ਨਹੀਂ ਜੀ, ਸ਼ੋਅ ਤਾਂ ਕੋਈ ਵੀ ਨਹੀਂ ਲੱਗੇ ਆਪਾਂ ਜਾਨਵਰ ਜੀ,
ਇਹਨੂੰ ਵੀ ਨਹੀਂ ਦਿਖਾਇਆ। ਹੂੰ। ਠੀਕ ਆ ਬਾਈ। ਤੇ ਇਹ ਫਿਰ ਘੋੜੀਆਂ ਤੇ ਤਾਂ ਹਲੇ ਤਿੰਨ ਦੀ ਛੱਡੇ ਸੀ, ਇਹ ਬਾਅਦ ਹੀ ਇਹ ਓਪਨ ਕਰਨਾ।
ਤਿੰਨਾਂ ਦੇ ਜੀ, ਤਿੰਨਾਂ ਦੇ ਜੀ। ਹਾਂ, ਹੁਣ 4-5 ਘੋੜੀਆਂ ਆਪਣੀਆਂ ਗੱਭਣ ਹੈਗੀਆਂ ਜਿਹਦੇ ਤੋਂ, ਇਹ ਵੀ ਜਾਣੀ ਕਿ ਅੱਜ ਹੀ ਸਟਾਰਟ ਹੀ ਕਰਨੇ ਆ ਜੀ।
ਹਾਂ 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 ਬਾਈ। ਹੂੰ। ਇਹ ਵੀ ਅੱਜ ਤੋਂ ਹੀ ਓਪਨ ਕਰੇ ਨੇ ਬਸ।
ਇਹ ਬਾਹਰ ਆਪਾਂ ਇਹ ਅੱਜ ਤੋਂ ਓਪਨ ਹੀ ਕਰਨੇ ਆ ਜੀ, ਪਹਿਲਾਂ ਆਪਾਂ ਜਮਾਂ ਨਹੀਂ ਛੱਡੇ ਬਾਹਰ।
ਹੂੰ। ਠੀਕ ਆ ਬਾਈ। ਕੋਈ ਲਾਜੀ ਮਿੱਤਰ ਆਇਆ ਬਾਈ, ਉਹਦੀ ਤੇ ਵੀ ਨਹੀਂ, ਉਹਦੀ ਕੁੜੀ ਤੇ ਵੀ ਨਹੀਂ ਛੱਡਿਆ?
ਨਹੀਂ, ਐਂ ਤਾਂ ਘੋੜੀਆਂ ਗੱਭਣ ਹੈਗੀਆਂ ਜੀ, ਲਿਆ ਜੀ ਮਿੱਤਰਾਂ ਦੀਆਂ ਤਾਂ ਹੈਗੀਆਂ ਜੀ
ਹੂੰ। ਠੀਕ ਆ ਬਾਈ, ਬਾਹਰਲੀ ਮਤਲਬ ਕੋਈ ਉਵੇਂ ਨਹੀਂ।
ਬਈ। ਹਾਂ, ਊਂ ਵੈਸੇ ਨਹੀਂ ਛੱਡਿਆ ਜੀ।
ਹੂੰ ਹੂੰ। ਤੇ ਇਹ ਕਾਂਟੇ ਵਾਲਾ ਵੀ ਬਾਈ 21,000 ਰੁਪਏ। ਬਾਕੀ ਦੋਸਤੋ ਇਹ ਕਾਂਟੇ ਵਾਲੇ 'ਚ ਵੀ ਤੁਸੀਂ ਖੂਬਸੂਰਤੀ ਦੇਖ ਸਕਦੇ ਹੋ, ਤੇ ਬੱਚੇ ਇਹਦੇ ਵੀ ਬਹੁਤ ਸੋਹਣੇ ਆਏ ਆ ਦੋਸਤੋ, ਜਿਵੇਂ ਮੈਨੂੰ ਬਾਈ ਜਗਬੀਰ ਨੇ ਚਲੋ ਜਿੰਨੀਆਂ ਕੁ ਫੋਟੋਆਂ ਦਿਖਾਈਆਂ।
ਹਾਂਜੀ,
ਬਾਕੀ ਕੋਈ ਵੀ ਭਰਾ ਦੋਸਤੋ ਇਹਨਾਂ ਦੋਵੇਂ ਘੋੜਿਆਂ 'ਚੋਂ ਸਰਵਿਸ ਲੈਣਾ ਚਾਹੁੰਦਾ ਤਾਂ ਤੁਹਾਨੂੰ ਪਿੰਡ ਭੁੱਲਰ ਆਉਣਾ ਪਊਗਾ, ਜ਼ਿਲ੍ਹਾ ਮੁਕਤਸਰ ਸਾਹਿਬ। ਜਦੋਂ ਇਹ ਜਿਹੜਾ ਭੁੱਲਰ ਪਿੰਡ ਆ ਨਾ ਦੋਸਤੋ, ਇਹ ਮਸ਼ਹੂਰ ਆ ਕਾਫੀ, ਤੇ ਬਾਈ ਆਪਣੇ ਨਾਲ ਉਧਰ ਭਿੰਦਾ ਬੈਠਾ, ਬਾਕੀ ਇੰਟਰੋਡਕਸ਼ਨ ਤੁਹਾਡੀ ਕਰਾਵਾਂਗੇ ਆਪਾਂ ਸਾਰੇ ਭਰਾਵਾਂ ਨਾਲ ਹੀ। ਤੇ ਮਸ਼ਹੂਰ ਆ ਕਿਉਂ ਬਾਈ ਕੋਲੇ ਬਾਈ ਵਾਲਾ ਵੀ ਘੋੜਾ ਪਾਰਸ, ਉਹ ਵੀ ਕਾਫੀ ਮਸ਼ਹੂਰ ਆ।
ਹਾਂ, ਪਾਰਸ ਹੈ ਜੀ।
ਤੇ ਇਹ ਦੋਸਤੋ ਜਦੋਂ ਆਪਾਂ ਬਠਿੰਡੇ ਕੰਨੋਂ ਆਉਣੇ ਆ ਤੇ ਮੁਕਤਸਰ ਤੋਂ ਬਈ 8-10 ਕਿਲੋਮੀਟਰ ਪਹਿਲਾਂ ਰਹਿ ਗਿਆ ਨਾ।
ਹਾਂ, ਮੁਕਤਸਰ ਤੋਂ 8 ਕਿਲੋਮੀਟਰ ਜੀ ਤੇ ਬਠਿੰਡਾ ਇੱਥੋਂ 45 ਕਿਲੋਮੀਟਰ ਹੈ ਜੀ।
ਬਠਿੰਡਾ ਬਈ 40-45 ਕਿਲੋ, ਪਰ ਦੇਖਣ ਕਹਿਣ ਨੂੰ ਬਾਹਲਾ ਲੱਗਦਾ ਬਾਈ, ਪਰ ਬਾਟ ਸਾਰੀ ਅੱਧੇ ਘੰਟੇ ਦੀ ਆ।
ਹਾਂ, 40 45 ਜੀ। ਮੇਨ ਰੋਡ ਦੇ ਉੱਪਰ ਹੈ ਜੀ। ਹਾਂ ਬਈ, ਇਹ ਨਾ ਰੋਡ ਬੜਾ ਸਾਫ਼ ਹੈ ਜੀ, ਸੜਕ ਬਹੁਤ ਵਧੀਆ ਜੀ।
ਹਾਂ, ਤੇ ਊਂ ਵੀ ਘੱਟ ਹੀ ਚੱਲਦੀ ਆ।
ਹਾਂਜੀ ਹਾਂਜੀ
ਤੇ ਐਂ ਕਰਕੇ ਦੋਸਤੋ ਨੇੜੇ ਹੀ ਆ ਇੱਧਰੋਂ ਬਠਿੰਡੇ ਤੋਂ, ਤੇ ਕੋਈ ਵੀ ਭਰਾ ਸਰਵਿਸ ਲੈਣਾ ਚਾਹੁੰਦਾ ਬਾਈ ਜਗਬੀਰ ਦਾ ਆਪਾਂ ਤੁਹਾਨੂੰ ਨੰਬਰ ਦਿੰਨੇ ਆ, ਘੰਟੀ ਮਾਰ ਲਿਓ। ਬਾਕੀ ਜਗਬੀਰ ਬਾਈ ਇੱਕ ਵਾਰੀ ਗੱਲਾਂ ਆਪਾਂ ਚਲੋ ਕਰੀ ਜਾਣੀਆਂ ਹੋਰ ਵੀ, ਤੇ ਆਪਣੇ ਭਰਾਵਾਂ ਨਾਲ ਸਾਰਿਆਂ ਨਾਲ ਬਾਈ ਕਰਾ ਦਈਏ ਥੋੜੀ ਥੋੜੀ ਜਾਣ ਪਛਾਣ।
ਹਾਂਜੀ ਹਾਂਜੀ ਹਾਂਜੀ, ਉਹਦਾ ਬਾਈ ਭਿੰਦਾ ਜੀ।
ਬਾਈ ਦੇ ਤਾਂ ਆਪਾਂ।
ਹਾਂਜੀ ਹਾਂਜੀ ਹਾਂਜੀ, ਇਹ ਬਾਈ ਗੋਲਾ ਬਾਈ ਲੰਬੀ ਤੋਂ ਜੀ।
ਹਾਂਜੀ, ਠੀਕ ਹੈ ਬਾਈ।
ਇਹ ਧਾਲੀਵਾਲ ਸਾਹਿਬ ਜੀ ਰਾਮਾ ਮੰਡੀ ਤੋਂ। ਇਹ ਬਾਈ, ਹਾਂਜੀ ਹਾਂਜੀ, ਇਹ ਲੱਖਾ ਬਾਈ ਥਰਾਜ ਵਾਲੇ ਤੋਂ ਆ।
ਬਾਈ ਤਾਂ ਮੇਰੇ ਨਾਲ ਹੀ ਹੈ। ਠੀਕ ਹੈ ਬਾਈ।
ਮਗਰ ਉਹ ਬ੍ਰਦਰ ਹੈ ਜੀ ਅਮਨਦੀਪ ਆ, ਬਈ ਰਣਵੀਰ ਹੈ ਜੀ।
ਠੀਕ ਹੈ ਬਾਈ। ਠੀਕ ਹੈ ਜੀ।
ਉਹ ਗਿੱਲ ਸਾਹਿਬ ਖੜੇ ਆ ਜੀ। ਇਹ ਮੁੰਡੇ ਆਪਣੇ ਸਾਰੇ ਜਿਹੜੇ ਮੰਨ ਲਓ ਘੋੜੇ ਸਾਂਭਦੇ ਆ ਜੀ ਸਾਰੇ।
ਠੀਕ ਹੈ ਬਾਈ। ਹੂੰ ਹੂੰ ਹਾਂਜੀ, ਠੀਕ ਹੈ ਜੀ।
ਇਹ ਫਾਦਰ ਸਾਹਿਬ ਹੈ ਜੀ, ਹੁਣ ਸਰਪੰਚ ਹੈ ਜੀ। ਤੇ ਇਹ ਬੇਟਾ ਜੀ, ਇਹ ਬੇਟੀ ਹੈ ਜੀ।
ਹਾਂਜੀ, ਠੀਕ ਹੈ ਜੀ।
ਇਹ ਬਾਈ ਰਾਜਵੀਰ ਹੈ ਜੀ। ਆਹ ਗੁਰਵਿੰਦਰ ਜੀ ਆ ਗਏ ਜੀ।
ਠੀਕ ਹੈ ਬਾਈ।
ਬਾਈ ਸੁਖਦੀਪ ਆ ਗਿਆ ਜੀ।
ਹਾਂਜੀ ਹਾਂਜੀ ਬਾਈ।
ਇੱਧਰ ਬਾਬਾ ਜੀ ਹੈ ਜੀ, ਮਹਿੰਦਰਪਾਲ ਤੇ ਬਾਜਾ ਤੇ ਜੱਗਾ ਜੀ।
ਜੱਗਾ ਜੀ ਮੱਲੋ ਮੱਲੀ ਮੱਲੋ ਮੱਲੀ ਜੀ ਲੱਗ ਜਾਂਦਾ ਜੱਗਾ
ਜੱਗਾ ਜੀ।
ਨਹੀਂ ਜੀ ਤਾਂ ਹੀ ਹੈ ਬਾਈ ਜੀ।
ਜੀ। ਹਾਂਜੀ ਹਾਂ। ਤੇ ਜਗਬੀਰ ਬਾਈ ਇਹਦਾ ਹੋ ਗਿਆ ਆਪਣੇ ਮਿੱਤਰ ਪਿਆਰੇ ਬਾਈ, ਬਹੁਤ ਸੋਹਣੀ ਰੌਣਕ ਲੱਗੀ।
ਹਾਂਜੀ,
ਤੇ ਜਗਬੀਰ ਬਾਈ ਫੀਸ ਤਾਂ ਜਿਵੇਂ ਹੁਣ ਦੋਨੇ ਘੋੜਿਆਂ ਦੀ 21,000 ਆ।
ਹਾਂ, 21-21 ਹਜ਼ਾਰ ਹੈ ਜੀ ਦੋਵਾਂ ਦੀ।
ਤੇ ਵੱਡੇ ਭਾਈ ਵੈਸੇ ਤਾਂ ਆਪਣੇ ਕੋਲੇ ਜਗ੍ਹਾ ਬਹੁਤ ਖੁੱਲੀ ਡੁੱਲੀ ਆ, ਪਰ ਜੇ ਕੋਈ ਭਰਾ ਮੰਨ ਕੇ ਚੱਲੋ ਸਟੇਬਲ ਦੀ ਸਰਵਿਸ ਲੈਣਾ ਚਾਹੁੰਦਾ ਕੋਈ 5-7 ਦਿਨ 10 ਦਿਨਾਂ ਵਾਸਤੇ।
ਹਾਂਜੀ ਹਾਂਜੀ, ਕੋਈ ਚੱਕਰ ਨਹੀਂ ਹੈ ਜੀ, ਕੋਈ ਚੱਕਰ ਨਹੀਂ ਹੈ ਜੀ।
ਹੂੰ ਹੂੰ ਠੀਕ ਹੈ ਬਾਈ।
ਸਟੇਬਲ ਆਪਣੇ ਕੋਲੇ ਬਣੇ ਹੈਗੇ ਆ ਜੀ ਵਧੀਆ, ਕੋਈ ਚੱਕਰ ਨਹੀਂ ਹੈ ਜੀ।
ਡਾਕਟਰ ਡੂਕਟਰ ਦੀ ਸਾਰੀ ਪੂਰੀ ਫੁੱਲ ਸੁਵਿਧਾ ਹੈ।
ਡਾਕਟਰ ਦੀ ਪੂਰੀ ਸਹੂਲਤ ਹੈ ਜੀ, ਸਾਰੇ ਡਾਕਟਰ ਸਾਹਿਬ ਆਉਂਦੇ ਆ ਆਪਣੇ ਕੋਲੇ, ਕੋਈ ਚੱਕਰ ਨਹੀਂ ਹੈ ਜੀ।
ਠੀਕ ਹੈ ਬਾਈ।
ਬਾਕੀ ਜੰਪਾਂ ਦਾ ਕੋਈ ਚੱਕਰ ਨਹੀਂ ਹੈ ਜੀ, ਇੱਕ ਵਾਰੀ, ਦੋ ਵਾਰੀ, ਤਿੰਨ ਵਾਰੀ, ਚਾਰ ਵਾਰੀ, ਜਿੰਨੇ ਵਾਰੀ, ਕੋਈ ਚੱਕਰ ਨਹੀਂ ਹੈ ਜੀ।
ਜੇ
ਬਸ ਘੋੜੀ ਸਹੀ ਹੋਣੀ ਚਾਹੀਦੀ ਹੈ ਜੀ ਅਗਲੇ ਦੀ।
ਘੋੜੀ ਸਹੀ ਹੋਣੀ ਚਾਹੀਦੀ ਹੈ ਬਾਈ, ਸਹੀ ਗੱਲ ਆ।
ਹਾਂਜੀ,
ਬਾਕੀ ਘੋੜੀ ਬਾਈ ਅੰਦਰ ਦੀ ਸਾਫ਼ ਹੋਵੇ ਫਿਰ ਤਾਂ ਕੋਈ ਮਸਲੇ ਵਾਲੀ ਗੱਲ ਹੀ ਨਹੀਂ।
ਅੰਦਰ ਦੀ ਸਾਫ਼ ਹੋਵੇ ਜੀ। ਹਾਂਜੀ, ਔਰ ਜਿਹੜੀ ਚਾਰ ਵਾਰੀ ਨਾ ਰੁਕੀ ਫਿਰ ਉਹ ਤਾਂ ਰੁਕਦੀ ਵੀ ਨਹੀਂ ਜੀ।
ਹਾਂ, ਹੁਣ ਬਾਅਦ ਚ ਬਾਈ ਰੁਕਣਾ ਵੀ ਨਹੀਂ।
ਹਾਂਜੀ ਹਾਂਜੀ,
ਤੇ ਜੰਪ ਜੁੰਪ ਦਾ ਕੋਈ ਚੱਕਰ ਨਹੀਂ ਬਾਈ, 2 ਦਿਨ।
ਜੰਪ ਦਾ ਕੋਈ ਚੱਕਰ ਨਹੀਂ ਹੈ, ਜਿਵੇਂ ਡਾਕਟਰ ਸਾਹਿਬ ਕਹਿਣਗੇ ਜੀ ਆਪਾਂ ਦੇ ਦਾਂਗੇ, ਇੱਕ ਵਾਰੀ, ਦੋ ਵਾਰੀ, ਤਿੰਨ ਵਾਰੀ, ਜਦੋਂ ਮਰਜ਼ੀ ਜੀ।
ਠੀਕ ਹੈ ਬਾਈ। ਹਾਂ, ਤੇ ਬਾਕੀ ਦੋਸਤੋ ਵੀਡੀਓ ਸ਼ੇਅਰ ਮਾਰਿਓ ਸਾਰੇ ਭਰਾਵਾਂ 'ਚ, ਘੋੜਿਆਂ ਵਾਲਿਆਂ 'ਚ, ਤੇ ਬਾਈ ਨੂੰ ਸੇਵਾ ਦਾ ਮੌਕਾ ਦਿਓ। ਕੋਈ ਵੀ ਭਰਾ ਆਪਣੀ ਘੋੜੀ ਤੇ ਸਰਵਿਸ ਲੈਣਾ ਚਾਹੁੰਦਾ ਤਾਂ ਬਾਈ ਨੂੰ ਘੰਟੀ ਮਾਰ ਸਕਦਾ। ਬਾਕੀ ਬਾਈ ਕੋਲੇ ਜਾਨਵਰ ਹੋਰ ਵੀ ਆ, ਕਾਫੀ ਵੱਡਾ ਜਗਾੜਮੈਂਟ ਬਾਈ ਛੱਤੇ ਹੀ ਬੈਠਾ ਗਾ ਹਨਾ। ਘੋੜੀਆਂ ਬਾਈ ਆਪਣੇ ਕੋਲ ਟੋਟਲ ਕਿੰਨੀਆਂ ਕੁ ਹੋਣੀਆਂ ਨੇ?
ਹੋਣਗੇ ਜੀ 20-25 ਦੇ ਕਰੀਬ ਜਾਨਵਰ ਸਾਰੇ ਜੀ।
ਠੀਕ ਹੈ ਬਾਈ, 20-25 ਜਾਨਵਰ ਹੈਗੇ ਨੇ।
ਹਾਂਜੀ ਹਾਂਜੀ, ਹਾਂ, ਸਾਰੇ ਹੀ ਹੈ ਜੀ।
ਨਾਲ ਬਾਈ ਹੋਰ ਪੰਛੀ ਪੁੰਛੀ ਚਕੋਰਾਂ ਚਕੋਰਾਂ ਵੀ।
ਸ਼ਿਕਾਰੀ ਕੁੱਤੇ ਹੋ ਗਏ ਜੀ, ਜਿਵੇਂ ਕਬੂਤਰ ਹੋ ਗਏ ਜੀ ਸਾਰੇ।
ਸ਼ਿਕਾਰੀ ਇੱਕ ਤਾਂ ਬਾਈ ਉਹ ਹੁੰਦੇ ਗ੍ਰੇ ਹਾਊਂਡ ਜੀ।
ਗ੍ਰੇ ਹਾਊਂਡ ਹੈਗੇ ਜੀ।
ਗ੍ਰੇ ਹਾਊਂਡ ਉਹੀ ਹੁੰਦੇ ਆ ਨਾ।
ਹਾਂਜੀ ਹਾਂਜੀ, ਬਾਜ਼ੀਆਂ ਵਾਲੇ ਕਬੂਤਰ ਹੈਗੇ ਆ ਜੀ ਸਾਰੇ।
ਠੀਕ ਹੈ ਬਾਈ, ਕਬੂਤਰ ਤਾਂ ਉਹ ਉੱਧਰ ਲਾ ਰੱਖੀਆਂ ਬਾਈ ਛਤਰੀਆਂ ਨਾ।
ਹਾਂਜੀ ਹਾਂਜੀ,
ਤੇ ਬਾਈ ਇਹ ਡਿਪਾਰਟਮੈਂਟ ਫਿਰ ਅਲੱਗ-ਅਲੱਗ ਵੰਡ ਰੱਖਿਆ ਜੇ ਵੀਰ ਬਾਈ ਸਾਰਾ, ਜਿਵੇਂ ਹੁਣ ਘੋੜੀਆਂ ਵਾਲਾ ਇੱਧਰ।
ਆਹ ਸਾਰਾ ਡਿਪਾਰਟਮੈਂਟ ਅੱਡੋ ਅੱਡ ਹੀ ਹੈ ਜੀ। ਉਹ ਮੁੰਡੇ ਘੋੜੀਆਂ ਵਾਲੇ ਆ ਜੀ, ਆਹ ਮੁੰਡਾ ਕਬੂਤਰਾਂ ਵਾਲਾ ਹੈ ਜੀ ਸਾਰਾ।
ਇਹ ਕਬੂਤਰਾਂ ਤੇ ਆ ਮੁੰਡਾ, ਇਹਨੇ ਕਬੂਤਰ ਸੰਭਾਲਣੇ।
ਠੀਕ ਆ। ਆ ਬਾਈਆਂ ਮਤਲਬ ਇਹਨਾਂ ਨੇ ਆਪਦੀ ਆਪਦੀ ਸੰਭਾਲੀ ਹੋਈ ਹੈ ਜ਼ਿੰਮੇਵਾਰੀ ਹਨਾ।
ਹਾਂਜੀ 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 ਹਾਂਜੀ,
ਕਬੂਤਰਾਂ ਦਾ ਡਿਪਾਰਟਮੈਂਟ ਤਾਂ ਬਾਪੂ ਜੀ ਕੋਲੇ ਆ।
ਅੱਛਾ ਜੀ, ਕਬੂਤਰਾਂ ਵਾਲਾ ਬਾਪੂ ਜੀ ਕੋਲੇ ਆ ਡਿਊਟੀ।
ਤੇ ਇਹ ਦੋਸਤੋ ਬਾਈ ਦਾ ਫਾਰਮ ਆ ਜਵੀਰ ਦਾ, ਤੁਹਾਨੂੰ ਦਿਖਾਤਾ। ਬਾਕੀ ਆਪਾਂ ਫਾਰਮ ਤੁਹਾਨੂੰ ਤੁਰ ਫਿਰ ਕੇ ਵੀ ਬਾਈ ਦਾ ਸਾਰਾ ਦਿਖਾਵਾਂਗੇ।
ਹਾਂਜੀ ਹਾਂਜੀ।
ਤੇ ਬਾਕੀ ਵੀਡੀਓ ਸ਼ੇਅਰ ਕਰ ਦਿਓ ਦੋਸਤੋ। ਸ਼ੁਕਰੀਆ ਸਾਰੇ ਭਰਾਵਾਂ ਦਾ, ਧੰਨਵਾਦ ਬਹੁਤ ਬਹੁਤ ਵੀਡੀਓ ਦੇਖਣ।